ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ। ਜਿਹੜੇ ਵੀਰ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਪਿੰਡ ਖੇੜੀ ਮਾਨੀਆਂ ਤੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਗੁਰੂ ਕਾ ਲੰਗਰ ਲਸ਼ਕਾਣੀ ਦੀ ਪੁਲੀ ਤੇ ਲਗਾਇਆ ਗਿਆ। ਇਹ ਉਪਰਾਲੇ ਜ਼ਰੂਰ ਕਰਨੇ ਚਾਹੀਦੇ ਨੇ। ਤਿਲ ਫੁੱਲ ਭੇਟਾ ਹਰ ਇੱਕ ਤੋਂ ਲੈ ਲੈਣੀ ਚਾਹੀਦੀ ਹੈ। ਪਿੰਡ 'ਚੋਂ ਰਾਸ਼ਨ ਇਕੱਠਾ ਹੋ ਜਾਂਦਾ, ਸੀਧਾ ਇਕੱਠਾ ਹੋ ਜਾਂਦਾ, ਥੋੜ੍ਹੀ ਬਹੁਤੀ ਢਾਲ ਇਕੱਠੀ ਹੋ ਜਾਂਦੀ ਆ। ਇੱਦਾਂ ਦੇ ਉਪਰਾਲੇ ਕਰਨ ਨਾਲ ਇੱਕ ਤਾਂ ਦਾਨ ਪੁੰਨ ਲੱਗ ਜਾਂਦਾ, ਦੂਜੀ ਗੱਲ ਕਿ ਜੋ ਨੌਜਵਾਨ ਪੀੜ੍ਹੀ ਆ ਜਾਂ ਹਰ ਇੱਕ 'ਚ ਏਕਾ ਜਿਹਾ ਬਣਿਆ ਰਹਿੰਦਾ। ਨਹੀਂ ਤਾਂ ਅੱਜ ਕੱਲ੍ਹ ਪਿੰਡਾਂ 'ਚ ਪਾਰਟੀਬਾਜ਼ੀ ਬਹੁਤ ਜ਼ਿਆਦਾ ਹੋ ਗਈ। ਸਾਡੇ ਪਿੰਡ ਦੇ ਸਾਰੇ ਹੀ ਜਿੰਨੇ ਵੀ ਵੀਰ ਨੇ, ਸਭ ਨੇ ਰਲ ਮਿਲ ਕੇ ਹੈ ਨਾ ਬਹੁਤ ਸੋਹਣਾ ਉਪਰਾਲਾ ਕੀਤਾ ਆ। ਬਾਈ ਮੰਗਾ ਸਪੈਸ਼ਲ ਛੁੱਟੀ ਲਈ ਅੱਜ ਇਹਨੇ, ਲਾ ਯੂਨੀਵਰਸਿਟੀ 'ਚ ਲੱਗਿਆ ਹੋਇਆ। ਲਾਡੀ ਹੁਣੀ ਆ, ਸੇਵਕ ਹੁਣੀ, ਸਤਿਗੁਰ ਖੜ੍ਹਾ ਡੈਰੀ ਫਾਰਮ ਛੱਡ ਕੇ ਆਇਆ ਬਾਈ। ਬੱਬੂ ਵਕੀਲ ਆ, ਬਾਈ ਵਕੀਲ ਆ, ਇਹਨੇ ਵੀ ਦੇਖ ਲਓ ਅੱਜ ਛੁੱਟੀ ਮਾਰੀ ਆ। ਵੈਸੇ ਅੱਜ ਛੁੱਟੀ ਹੀ ਸੀਗੀ ਸੱਚ, ਐਤਵਾਰ ਸੀਗਾ। ਭਗਵਾਨ ਜੀ, ਜੱਗੀ ਬਾਈ, ਸਾਰੇ ਜਣਿਆਂ ਨੇ ਨਾ ਬਹੁਤ ਅਟੁੱਟ ਸੇਵਾ ਕੀਤੀ ਆ ਰਲ ਮਿਲ ਕੇ। ਵਾਹਿਗੁਰੂ ਸੱਚੇ ਪਾਤਸ਼ਾਹ। ਅਸੀਂ ਉੱਥੇ ਟੈਂਟ ਲਗਾ ਲਿਆ ਸੀਗਾ ਕੇ ਸੀ ਫਾਰਮ ਹਾਊਸ ਦੇ ਮੂਹਰੇ। ਰਾਤ ਟੈਂਟ ਲੱਗ ਗਿਆ ਸੀਗਾ ਅਤੇ ਸਵੇਰੇ ਅਸੀਂ ਫਿਰ ਉੱਥੇ ਜਾ ਕੇ ਸਮਾਨ ਤਿਆਰ ਕੀਤਾ। ਇੱਧਰ ਆਹ ਮੁੰਡਿਆਂ ਨੇ ਬਹੁਤ ਸੇਵਾ ਕੀਤੀ। ਆਹ ਲਾਲੀ ਹਲਵਾਈ ਆ ਬਾਈ, ਇਹ ਸਿੰਬੜੋ ਤੋਂ ਵਧੀਆ ਕੰਮ ਕਰਦਾ, ਸਾਡੇ ਤਕਰੀਬਨ ਸਾਰੇ ਪ੍ਰੋਗਰਾਮਾਂ 'ਤੇ ਹੀ ਹੁੰਦਾ। ਇੱਧਰ ਮਾਈਆਂ ਪ੍ਰਸ਼ਾਦੇ ਬਣਾ ਰਹੀਆਂ ਨੇ। ਕੁਝ ਕੁ ਮਾਈਆਂ ਸਾਡੇ ਪਿੰਡ ਗੁਰਦੁਆਰਾ ਸਾਹਿਬ ਵੀ ਸੇਵਾ ਕਰ ਰਹੀਆਂ ਸੀਗੀਆਂ। ਆਹ ਮੁੰਡਿਆਂ ਨੇ ਬਹੁਤ ਸੇਵਾ ਕੀਤੀ ਆ, ਜਾਗਰ ਦਾ ਮੁੰਡਾ ਇੱਕ ਕੁਲਵੰਤ ਦਾ, ਇਹਨਾਂ ਨੇ ਬਹੁਤ ਸੇਵਾ ਕੀਤੀ ਆ ਭਾਂਡਿਆਂ ਦੀ। ਸਾਰੀ ਦਿਹਾੜੀ ਲੱਗੇ ਰਹੇ ਨੇ ਦੋਨੇ, ਨਹੀਂ ਤਾਂ ਇਹ ਚਿਣਗੇ ਹੁੰਦੀ ਆ, ਦੇਖ ਲਓ ਹੈ ਨਾ, ਬੱਚਿਆਂ ਨੂੰ ਜੇ ਲੱਗ ਗਈ ਤਾਂ ਲੱਗ ਗਈ। ਮਿਕਸ ਸਬਜ਼ੀ ਕੀਤੀ ਸੀਗੀ, ਚਾਹ ਤੀ ਅਤੇ ਸਵੇਰੇ ਚਾਹ ਨਾਲ ਮੱਠੀਆਂ ਸੀਗੀਆਂ। ਆਹ ਗੁਰਵਿੰਦਰ ਫਿਰਦਾ, ਦੁਬਈ ਤੋਂ ਆਇਆ ਹੁਣੇ।
ਸੁੱਕੀ ਸਬਜ਼ੀ ਕਰਨ ਦਾ ਦੋ ਫਾਇਦੇ ਹੋ ਜਾਂਦੇ ਨੇ, ਇੱਕ ਤਾਂ ਬੰਦਾ ਰੋਟੀ 'ਤੇ ਰੱਖ ਕੇ ਖਾ ਲੈਂਦਾ, ਦੂਜੀ ਗੱਲ ਭਾਂਡਿਆਂ ਦੀ ਜ਼ਰੂਰਤ ਨਹੀਂ ਪੈਂਦੀ ਸੁੱਕੀ ਸਬਜ਼ੀ ਨਾਲ, ਖਿੰਡਦੀ ਨਹੀਂ। ਆਹ ਲਵੀ ਖੜ੍ਹਾ, ਆਹ ਡਘਾਟ ਤੋਂ ਆ ਮੁੰਡਾ। ਜਿਨ੍ਹਾਂ ਵੀਰਾਂ ਤੋਂ ਨਹੀਂ ਬੈਠਿਆ ਜਾਂਦਾ ਸੀ ਉਹਨਾਂ ਲਈ ਕੁਰਸੀਆਂ ਦਾ ਪ੍ਰਬੰਧ ਵੀ ਕਰਿਆ ਹੋਇਆ ਸੀਗਾ, ਕਿਉਂਕਿ ਅੱਜ ਕੱਲ੍ਹ ਗੋਡੇ ਮੋਢੇ ਸਭ ਦੇ ਹੀ ਦੁਖਦੇ ਨੇ, ਬਜ਼ੁਰਗ ਦੇ ਤਾਂ ਖਾਸ ਕਰਕੇ ਹੀ ਦੁਖਦੇ ਨੇ। ਅਤੇ ਥੱਲੇ ਵੀ ਪੰਗਤ ਲਾਈ ਹੋਈ ਸੀ ਜਿਨ੍ਹਾਂ ਨੇ ਥੱਲੇ ਬੈਠ ਕੇ ਛਕਣਾ ਸੀਗਾ। ਇੱਕ ਬੰਦਾ ਕੁਛ ਨਹੀਂ ਕਰ ਸਕਦਾ, ਸਾਰੇ ਰਲ ਮਿਲ ਕੇ ਹੀ ਇਹ ਉਪਰਾਲਾ ਹੁੰਦਾ। ਕਮਲ ਖੜ੍ਹਾ ਆ, ਸੁਖਜੀਤ। ਕੁੱਲ ਮਿਲਾ ਕੇ ਹਰ ਇੱਕ ਘਰ 'ਚੋਂ ਇੱਕ ਇੱਕ ਜਾਣਾ ਜ਼ਰੂਰ ਪਹੁੰਚਿਆ ਹੋਇਆ ਸੀਗਾ। ਕੋਈ ਮਤਲਬ ਇੱਦਾਂ ਦੀ ਗੱਲ ਨਹੀਂ ਸੀ ਕਿ ਮੈਂ ਕਿਉਂ ਜਾਵਾਂ, ਸਭ ਨੇ ਆਪਣਾ ਫਰਜ਼ ਸਮਝਿਆ। ਲਾਡੀ ਬਾਈ ਖੜ੍ਹਾ ਆ, ਸੈਂਪੀ ਹੋਣੀ ਖੜ੍ਹੇ ਨੇ। ਟਰੈਫਿਕ ਅੱਜ ਕੱਲ੍ਹ ਬਹੁਤ ਆ ਅਤੇ ਇਸ ਚੀਜ਼ ਦਾ ਵੀ ਧਿਆਨ ਰੱਖਿਆ ਗਿਆ। ਵਾਰ ਵਾਰ ਅਨਾਉਂਸਮੈਂਟ ਕੀਤੀ ਜਾਂਦੀ ਸੀਗੀ ਕਿ ਭਾਈ ਸੜਕ ਤੋਂ ਧਿਆਨ ਰੱਖਣਾ ਹੈ ਨਾ, ਸੜਕ ਕ੍ਰੋਸ ਕਰਨ ਲੱਗੇ ਜਾਂ ਜਿਵੇਂ ਵੀ। ਬਾਕੀ ਸਾਡੇ ਦੋ ਤਿੰਨ ਬੰਦੇ ਫੌਜੀ ਵੀ ਨੇ। ਜੱਗਾ ਉਹ ਖੜ੍ਹਾ ਦੂਰ, ਬਹੁਤ ਸੇਵਾ ਕਰੀ ਆ ਡਟ ਕੇ। ਇੱਕ ਆ ਬਾਈ ਇੱਧਰ ਆ, ਕਰਮੇ ਦਾ ਮੁੰਡਾ, ਇਹਦਾ ਮੈਂ ਨਾਂ ਨਹੀਂ ਜਾਣਦਾ ਯਾਰ। ਆਹ ਜੋਨ ਖੜ੍ਹਾ, ਜੋਨ ਹਾਕਾਂ ਮਾਰਿਆ, ਆਪ ਨਹੀਂ ਇੱਧਰ ਆਉਂਦਾ ਦੇਖ ਲਓ ਡਿਊਟੀ ਪਰ ਜਿੱਥੇ ਖੜ੍ਹਾ ਤੇ ਬੰਦੇ। ਜਿਹਨੇ ਜਿਹੜੀ ਚੀਜ਼ ਚੱਕ ਲਈ ਉਹਨੇ ਚੱਕ ਲਈ, ਫਿਰ ਮੰਨ ਲਓ ਕਿ ਉਹਨੇ ਪਿੱਛੇ ਆਏ ਨਹੀਂ ਵੀ ਕਦੇ ਆਹ ਚੱਕ ਲਈ ਕਦੇ ਆਹ ਚੱਕ ਲਈ। ਜਿਹੜੀ ਚੀਜ਼ ਸਵੇਰੇ ਸਭ ਨੂੰ ਸਮਾ ਦਿੱਤੀ ਗਈ ਵੀ ਤੈਂ ਗਲਾਸ ਹੀ ਚੱਕਣੀ ਤਾਂ ਗਲਾਸ ਹੀ ਚੱਕੇ। ਆਹ ਜੋਨ ਹੱਥ ਜੋੜ ਰਿਹਾ ਵੀਡੀਓ 'ਚ। ਆਹ ਲਾਡੀ ਦਾ ਮੁੰਡਾ ਹਰ ਕਮਲਪ੍ਰੀਤ ਆ ਇਹਦਾ ਨਾਂ ਬਾਈ ਦਾ। ਇਹ ਵਿਚਾਰੇ ਨੇ ਬਹੁਤ ਸੇਵਾ ਕਰੀ। ਲਾਡੀ ਹੁਣੀ, ਮੰਗਾ, ਪਿਆਰੂ ਖੜ੍ਹਾ। ਪਿਆਰੂ ਥੋੜ੍ਹਾ ਜਿਹਾ ਜੱਕਦਾ ਵੀਡੀਓ ਤੋਂ, ਭੱਜਦਾ ਬਹੁਤ ਆ ਕੈਮਰੇ ਨੂੰ ਦੇਖ ਕੇ। ਆਹ ਸੋਨੂੰ ਖੜ੍ਹਾ ਡਘਾਟ ਵਾਲਾ। ਆਹ ਕਮਲ ਇੱਧਰ ਫਿਰ ਗੱਡੀ ਸਿੱਖਣ ਬਾਰੇ ਰਾਏ ਪਾਸ ਲੈ ਰਿਹਾ ਭੁੱਲਰ ਗੱਡੀ ਵਾਲਿਆਂ ਤੋਂ, ਇਹਨੇ ਸਿੱਖਣੀ ਆ ਗੱਡੀ। ਉਹ ਗੁਰਵਿੰਦਰ ਖੜ੍ਹਾ ਮੁੰਡਾ। ਆਹ ਬਾਬਾ ਜੀ ਖੜ੍ਹੇ ਨੇ, ਸਾਡੇ ਪਿੰਡੋਂ ਹੀ ਆਇਆ ਮੁੰਡਾ ਹੰਸ, ਬਾਬਾ ਜੀ ਦਾ ਚੇਲਾ। ਆਹ ਆ ਗਿਆ ਇੱਕ ਬਾਬਾ ਜੀ ਦਾ ਚੇਲਾ। ਜਿਸ ਤੋਂ ਜਿੱਥੇ ਹੋਇਆ ਸਭ ਨੇ ਉੱਥੇ ਸੇਵਾ ਕਰੀ ਪੂਰੀ ਡਟ ਕੇ।
ਵੈਸੇ ਸਾਰਿਆਂ ਨੂੰ ਇਹ ਕੰਮ ਕਰ ਲੈਣੇ ਚਾਹੀਦੇ ਨੇ ਕਿ ਲੰਗਰ ਲਾਉਣੇ, ਸਬੀਲਾਂ ਲਾਉਣੀਆਂ। ਅਸੀਂ ਵੀ ਇਹ ਪਹਿਲੀ ਵਾਰ ਹੀ ਲਾਇਆ, ਕੋਈ ਇਹ ਤਾਂ ਨਹੀਂ ਵੀ ਅਸੀਂ ਬਹੁਤ ਵਾਰ ਲਾ ਚੁੱਕੇ ਹਾਂ, ਵੀ ਅਸੀਂ ਬਹੁਤ ਉਹ ਕਰ ਰਹੇ ਹਾਂ। ਅਸੀਂ ਹੁਣ ਅੱਗੇ ਨੂੰ ਜ਼ਰੂਰ, ਪਰਮਾਤਮਾ ਮਿਹਰ ਕਰੇ, ਸਿਰ 'ਤੇ ਹੱਥ ਰੱਖੇ ਕਿ ਲੰਗਰ ਜ਼ਰੂਰ ਲਾਇਆ ਕਰੀਏ। ਪਹਿਲੀ ਵਾਰ ਉਪਰਾਲਾ ਕੀਤਾ ਸੀਗਾ ਠੰਡੇ ਮਿੱਠੇ ਜਲ ਦੀ ਸਬੀਲ ਦਾ ਗਰਮੀਆਂ 'ਚ। ਅਤੇ ਫਤਿਹਗੜ੍ਹ ਵੀ ਹਰ ਇੱਕ ਨੂੰ ਜਾਣਾ ਜ਼ਰੂਰੀ ਚਾਹੀਦਾ ਆਹ ਦਿਨਾਂ 'ਚ, ਅਤੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਣਾ ਚਾਹੀਦਾ। ਉਹਨਾਂ ਨੂੰ ਸ਼ਹਾਦਤ, ਜੋ ਲਸਾਨੀ ਸ਼ਹਾਦਤ ਆ, ਉਹਦੇ ਬਾਰੇ ਜ਼ਰੂਰ ਦੱਸਣਾ ਚਾਹੀਦਾ, ਜ਼ਰੂਰ। ਛੋਟੇ ਸਾਹਿਬਜ਼ਾਦਿਆਂ 'ਤੇ ਫਿਲਮ ਵੀ ਬਣੀ ਆ, ਉਹ ਫਿਲਮ ਵੀ ਜ਼ਰੂਰ ਹਰ ਇੱਕ ਬੰਦੇ ਨੂੰ ਦੇਖਣੀ ਚਾਹੀਦੀ ਆ, ਹਰ ਇੱਕ ਬੱਚੇ ਨੂੰ, ਭੈਣ ਨੂੰ, ਮਾਤਾ ਨੂੰ, ਭਰਾ ਨੂੰ, ਸਭ ਨੂੰ ਦੇਖਣੀ ਚਾਹੀਦੀ ਆ ਉਹ ਫਿਲਮ। ਜੇ ਬੰਦਾ ਪੂਰਾ ਖੁੱਭ ਕੇ ਦੇਖੇ ਨਾ ਤਾਂ ਰੋਣਾ ਆ ਜਾਂਦਾ। ਆਵੇ ਵੀ ਕਿਉਂ ਨਾ, ਐਡੀ ਵੱਡੀ ਸ਼ਹਾਦਤ ਆ ਜੋ। ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੀ ਲਾਸਾਨੀ ਸ਼ਹਾਦਤ ਨੂੰ ਦੇਖਦੇ ਕੋਟੀ ਕੋਟੀ ਪ੍ਰਣਾਮ, ਪ੍ਰਣਾਮ ਆ ਸ਼ਹੀਦਾਂ ਦੇ ਚਰਨਾਂ 'ਚ। ਸੱਚੇ ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖਣ ਸਭ 'ਤੇ, ਤੰਦਰੁਸਤੀਆਂ ਬਖਸ਼ਣ, ਅੰਗ ਸੰਗ ਸਹਾਈ ਹੋਣ, ਇੱਦਾਂ ਹੀ ਆਪਣੇ ਬੱਚਿਆਂ ਤੋਂ ਸੇਵਾ ਲੈਂਦੇ ਰਹਿਣ ਅਤੇ ਸਾਰੇ ਜਾਣੇ ਮਿਲ ਕੇ ਸੇਵਾ ਕਰਦੇ ਰਹਿਣ। ਅਤੇ ਆਹ ਦਿਨਾਂ 'ਚ ਨਾ ਖਾਸ ਕਰਕੇ ਵੈਸੇ ਧਿਆਨ ਰੱਖਣ ਯੋਗ ਗੱਲਾਂ ਹੁੰਦੀਆਂ ਨੇ ਕਿ ਆਪਾਂ ਕੋਈ ਖੁਸ਼ੀਆਂ ਨਾ ਮਨਾਈਏ ਜ਼ਿਆਦਾ, ਜਾਂ ਮੰਨ ਲਓ ਕਿ ਗੀਤ ਨਾ ਲਾਈਏ ਲੱਚਰ। ਜਿੰਨਾ ਹੋ ਸਕੇ ਸਿਮਰਨ ਹਰੇਕ ਨੂੰ ਕਰਨਾ ਚਾਹੀਦਾ, ਪਾਠ ਲਾ ਲਓ ਜਾਂ ਸਤਿਨਾਮ ਵਾਹਿਗੁਰੂ ਦਾ ਜਾਪ ਲਾ ਲਓ, ਹਰ ਇੱਕ ਨੂੰ। ਅਤੇ ਖਾਸ ਕਰਕੇ ਸਭ ਨੂੰ ਫਤਿਹਗੜ੍ਹ ਸਾਹਿਬ ਜ਼ਰੂਰ ਜਾਣਾ ਚਾਹੀਦਾ, ਸ਼ਹੀਦਾਂ ਦੀ ਧਰਤੀ 'ਤੇ ਨਤਮਸਤਕ ਹੋਣਾ ਚਾਹੀਦਾ। ਸਾਡੇ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਅਸੀਂ ਨਹੀਂ ਮੁੱਲ ਤਾਰ ਸਕਦੇ। ਜੇ ਹੋ ਸਕੇ ਤਾਂ ਮੰਨ ਲਓ ਕਿ ਅਸੀਂ ਨਤਮਸਤਕ ਤਾਂ ਹੋ ਸਕਦੇ ਹਾਂ। ਇੱਕ ਬੇਨਤੀ ਹੋਰ ਆ ਕਿ ਜ਼ਿਆਦਾ ਨਹੀਂ ਤਾਂ ਕੇਸ ਤਾਂ ਰੱਖ ਹੀ ਸਕਦੇ ਹਾਂ ਆਪਾਂ। ਚਲੋ ਦਾੜ੍ਹੀ ਜਿੰਨਾ ਟਾਈਮ ਚੱਲਦਾ ਉਨਾ ਟਾਈਮ ਮੰਨ ਲਓ ਕਿ ਬੰਦਾ ਉਹ ਕਰ ਲੈਂਦਾ, ਵੈਸੇ ਕੇਸ ਤਾਂ ਜ਼ਰੂਰੀ ਨੇ, ਪੱਗਾਂ ਦਸਤਾਰਾਂ ਜ਼ਰੂਰ ਸਜਾਓ। ਦਸਤਾਰਾਂ ਬੰਨ੍ਹਣ ਨਾਲ ਤੁਸੀਂ, ਵੈਸੇ ਸਾਡੇ ਸਾਰੇ ਹੀ ਮੁੰਡੇ ਦਸਤਾਰਾਂ ਵਾਲੇ ਨੇ, ਹਰ ਇੱਕ ਨੌਜਵਾਨ ਨੂੰ ਇਹ ਉਪਰਾਲਾ ਕਰਨਾ ਚਾਹੀਦਾ। ਛੱਬੀ ਤਰੀਕ ਨੂੰ ਅਸੀਂ ਫਤਿਹਗੜ੍ਹ ਸਾਹਿਬ ਪੈਦਲ ਯਾਤਰਾ ਕਰਨ ਜਾ ਰਹੇ ਹਾਂ, ਦੂਜੀ ਵਾਰ ਇਹ ਉਪਰਾਲਾ ਕਰਿਆ। ਧੰਨਵਾਦ ਜੀ।